ਪਟਿਆਲਾ ਦੇ ਹਲਕਾ ਕਨੌਰ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਸਵੇਰੇ ਦੋ ਧਿਰਾਂ ਦੇ ਟਕਰਾਅ ਦੇ ਵਿੱਚ ਤਿੰਨ ਵਿਅਕਤੀਆਂ ਦੀ ਮੌਤ ਹੋਈ ਹੈ। ਪ੍ਰਾਪਤ ਜਾਣਕਾਰੀ ਮੁਤਾਬਕ ਕਿਸੇ ਪ੍ਰਾਈਵੇਟ ਕੰਪਨੀ ਦੀ ਜ਼ਮੀਨ ਠੇਕੇ ਤੇ ਲੈਣ ਨੂੰ ਲੈ ਕੇ ਦੋ ਧਿਰਾਂ ਦੇ ਵਿਚਕਾਰ ਪਿਛਲੇ ਕੁਝ ਸਮੇਂ ਤੋਂ ਆਪਸੀ ਟਕਰਾਅ ਚੱਲ ਰਿਹਾ ਸੀ। ਜਿਸ ਦੇ ਚੱਲਦਿਆਂ ਦੋਵੇਂ ਹੀ ਧਿਰਾਂ ਦੇ ਵਿਚਕਾਰ ਪਹਿਲਾਂ ਵੀ ਪੰਚਾਇਤੀ ਰਾਜੀਨਾਮਾ ਹੋ ਚੁੱਕਾ ਸੀ। ਅੱਜ ਸਵੇਰੇ ਜਦੋਂ ਸਤਵਿੰਦਰ ਸੱਤਾਵਾਸੀ ਚਤਰਨਗਰ ਆਪਣੇ ਖੇਤਾਂ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਤੋਂ ਜੀਰੀ ਲਗਵਾ ਰਿਹਾ ਸੀ ਤਾਂ ਮੌਕੇ ਦੇ ਉੱਪਰ ਦੂਜੀ ਧਿਰ ਦੇ ਦਿਲਬਾਖ ਸਿੰਘ ਅਤੇ ਜਸਵਿੰਦਰ ਸਿੰਘ ਵਾਸੀ ਨਗਾਵਾਂ ਦੇ ਨਾਲ ਹੋਈ ਟਕਰਾਅ ਦੇ ਵਿੱਚ ਤਿੰਨ ਵਿਅਕਤੀਆਂ ਦਾ ਕਤਲ ਹੋ ਜਾਂਦਾ ਹੈ ਡੀਐਸਪੀ ਕਨੌਰ ਬੁੱਟਾ ਸਿੰਘ ਨੇ ਜਾਣਕਾਰੀ ਦਿੱਤੀ ਹੈ ਅਤੇ ਦੱਸਿਆ ਕਿ ਪੁਲਿਸ ਨੇ ਫੌਲਾ ਤਿੰਨਾਂ ਦੀਆਂ ਲਾਸ਼ਾਂ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਅਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ ਤ ਸਾਨੂੰ ਸੂਚਨਾ ਮਿਲੀ ਸੀ ਕਿ ਚਤਰਪੁਰ ਪਿੰਡ ਦੇ ਖੇਤਾਂ ਦੇ ਵਿੱਚ ਚਤਰਨਗਰ ਪਿੰਡ ਥਾਣਾ ਸ਼ੰਭੂ ਦੇ ਏਰੀਆ 'ਚ ਖੇਤਾਂ 'ਚ ਜ਼ਮੀਨ ਦੇ ਮਾਮਲੇ ਨੂੰ ਲੈ ਕੇ ਪੁਰਾਣਾ ਝਗੜਾ ਚੱਲਿਆ ਸੀਗਾ। ਉਹਦੇ ਬੰਦੇ ਨਾਲ ਜਿਹੜੀ ਹੈਗੀ ਐ ਚਗਾਵਾ ਸੋ ਨਗਾਵਾਾਂ ਤੇ ਚਤਰਪੁਰ ਦੇ ਬੰਦੇ ਨੇ ਜਿਹੜੀ ਐ ਆਪਸ ਵਿੱਚ ਲੜਾਈ ਹੋਈ ਜਿਹਦੇ ਵਿੱਚ ਇੱਕ ਪਾਸੇ ਨਗਾਵਾ ਦੇ ਪਿਓਪੁੱਤ ਜਸਵਿੰਦਰ ਸਿੰਘ ਤੇ ਜ਼ਮਬ ਅਦਲਵਾਗ ਸਿੰਘ ਨਹੀਂ ਮੌਤ ਹੋਈ ਐ ਦੂਜੇ ਪਾਸੇ ਜਿਹੜਾ ਹੈ ਸਤਵਿੰਦਰ ਸਿੰਘ ਜਿਹੜੀ ਆ ਉਹ ਮੌਕੇ ਦੀ ਮੌਤ ਹੋ ਗਈ। ਮੌਕੇ ਦੇ ਖੜੇ ਅਸੀਂ ਮੁਕਾਬਲਾ ਕਰ ਲਿਆ ਸਾਰੇ ਹਾਲਾਤ ਪਤਾ ਕਰਕੇ ਜਿਹੜੀ ਵੰਦੀ ਕਰਦੀ ਜੋ ਵਾਰਸ ਜਾਣਦੇ ਨੂੰ ਨੇ ਤਾਂ ਕੋਈ ਨਾ ਕਰ ਕਿ ਜੀ ਗੋਲੀਆਂ ਕਿੰਨੇ ਚੱਲੀਆਂ ਨੇ ਜੀ ਇਸ ਤਰ੍ਹਾਂ ਕਿ ਨਹੀਂ ਦੱਸਿਆ ਸਕਦਾ ਜੀ ਕਿ ਇਹਨਾਂ ਇਨਵੈਸਟੀਗੇਸ਼ਨ ਕਰ ਰਹੇ ਆ ਪੋਸਟਮਾਰਟ ਤੋਂ ਬਾਅਦ ਜਿਹੜੀ ਆ ਉਹ ਸਾਰੀ ਗੱਲ ਸਮਝਾ ਸਰ ਮਰ ਕਿੰਨੀ ਹੈ ਜੀ ਕਿੰਨੇ ਦੇ ਚੱਕਰ ਸਭ ਮੌਕੇ ਦੇ ਉੱਪਰ ਕੀ ਕੁਝ ਮਿਲਿਆ ਹੈਗਾ ਇਹ ਸਾਰਾ ਜੀ ਪਤਾ ਕਰ ਰਹੇ ਆ ਇੱਕ ਜਿਹੜਾ ਬੰਦਾ ਹੈਗਾ ਸੁਖਮਿੰਦਰ ਸਿੰਘ ਉਹ ਕਰੀਬ 35-40 ਸਾਲ ਦਾ ਹੈ ਦੂਸਰਾ ਜਿਹੜਾ ਇੱਕ 40-42 ਸਾਲ ਦਾ ਹੈ ਜਿਹੜਾ ਹੈਗਾ ਕਚੂ ਜੀ 50 ਸਾਲ ਦਾ ਸਰ ਕੋਈ ਫਟੜ ਵੀ ਇਹ ਜੀ ਇਹ ਦੋ ਤਿੰਨ ਬੰਦੇ ਫਟੜ ਵੀ ਦੱਸੇ ਜਾਂਦੇ ਜਿਨ੍ਹਾਂ ਨੂੰ ਮਰੇ ਜਿਆਰੀ ਸਦਾ ਕੰਮ ਨੇ ਜੀ ਪਰ ਹਸਪੀਟਲ ਦੇ ਪਤਾ ਹੈ ਕਿ ਆਇਥੋ ਰਾਜਪੁਰੇ ਪੀਜਨ ਹਸਪੀਟਲ ਵਿੱਚ ਲਖ ਲੋ ਨਹੀਂ ਸਰ ਇਹਨਾਂ ਦਾ ਪੋਸਟ ਮੈਡਮ ਕਿੱਥੀ ਕਰਵਾਇਆ ਜਾ ਰਿਹਾ ਹੈ ਸਰਕਾਰੀ ਹਸਪਤਾਲ ਵਿੱਚ ਕਰਾਇਆ ਜਾ ਰਿਹਾ ਹੈ ਰਾਜਪੁਰੇ ਕਰਾਓ ਸਰ ਜੀ ਜਿਹੜੇ ਇਹਨਾਂ ਦੇ ਕੋਈ ਵਾਰਤ ਹੈਗੇ ਆ ਉਹਨਾਂ ਦੇ ਸਟੇਟ ਦੇ ਉੱਪਰ ਕੋਈ ਸਟੇਟ ਦੇ ਉੱਪਰ ਪ੍ਰਕਿਆ ਕਰਨੀ ਹੈ ਹਾਂ ਜੀ ਵਾਰਸ਼ ਬਿਆਨ ਲਿਖਾ ਰਹੇ ਨੇ ਜੋ ਵੀ ਬਿਆਨ ਖਾਂਗੇ ਜਿਹਦੇ ਖਲਾਫ ਜੋ ਹੱਕੀ ਦੋਸ਼ੀ ਹੋਊਗਾ ਇਸ ਵਿੱਚ ਉਹਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ। ਸਖਤੀ ਨਾਲ ਜਿਹੜਾ ਜਿਨ੍ਹਾਂ ਨੇ ਗਲਤੀ ਕੀਤੀ ਹੈ ਉਹਨਾਂ ਤੇ ਐਕਸ਼ਨ ਲਿਆ ਜਾਏਗਾ। ਸਰ ਇਹ ਜ਼ਮੀਨ ਦਾ ਕੀ ਮਸਲਾ ਸੀ ਜੀ ਕੋਈ ਠੇਕੇ ਵਗੈਰੇ ਨੇ ਕਿ ਇਹ ਪੜਤਾਲ ਕਰ ਰਿਹਾ ਹੈ ਕੀ ਮਸਲਾ ਜੀ। ਸਰ ਕੋਈ ਐਵੇਂ ਪਤਾ ਵੀ ਲੱਗ ਰਿਹਾ ਹੈ ਕਿ ਕਾਫੀ ਟਾਈਮ ਪਹਿਲਾਂ ਜਿਹੜਾ ਥਾਣੇ ਦੇ ਵਿੱਚ ਵੀ ਇਹ ਮਾਮਲਾ ਪਹੁੰਚਿਆ ਸੀ। ਇਹ ਪੜਤਾਲ ਕਰਦੇ ਆ ਕਿ ਇਹਨਾਂ ਦਾ ਫੈਸਲਾ ਜੋ ਪਤਾ ਲੱਗਿਆ ਪੰਚਾਇਤੀ ਤੌਰ ਤੇ ਹੋਇਆ ਉਹਨਾਂ ਦੇ ਵਿੱਚ। ਬਹੁਤ ਸਾਰੇ ਬੰਦੇ ਨੇ ਫੈਸਲਾ ਕਰਵਾਇਆ। ਬਾਕੀ ਜਿਹੜੇ ਹਾਲਾਤ ਪਤਾ ਕਰਦੇ ਆ ਉਹਦੇ ਮੁਤਾਬਕ ਜਿਹੜਾ ਕੁਝ ਹੋ ਜਾਏਗਾ। ਜੀ ਸਰ ਕੀ ਨਾਮ ਹੈ? ਸਰ ਕੀ ਨਾਮ ਤੁਹਾਡਾ? ਬਲਦੇਵ ਸਿੰਘ ਸਭ ਜਿਹੜੇ ਪਿੱਤਲ ਲੜਾਈ ਹੋਈ ਹੈ ਤਿੰਨ ਬੰਦੇ ਦਿੱਤੀ ਦੇ ਬਾਰੇ ਜਾਣਕਾਰੀ ਚਾਹੀਦੀ ਹੈ ਇਸ ਤਰ੍ਹਾਂ ਜੀ ਇਹ ਪਿੰਡ ਨਗਾ ਚਤਰਨਗਰ ਦੀ ਜ਼ਮੀਨ ਹੈ ਜੀ ਇਹ ਕੰਪਨੀਆਂ ਖਰੀਦੀ ਹੋਈ ਹੈ ਇਹਦੇ ਜੇ ਦੋਵੇਂ ਧਿਰਾਂ ਆਪਸ ਵਿੱਚ ਇੱਕ ਧਿਰ ਕਹਿੰਦੀ ਮੈਂ ਇਹਦਾ ਠੇਕਾ ਭਰਿਆ ਦੂਜੀ ਧਿਰ ਕਹਿੰਦੀ ਅਸੀਂ ਠੇਕਾ ਭਰਿਆ ਹੋਇਆ ਇਹ ਨਹੀਂ ਪਤਾ ਕਿ ਹੁਣ ਕਿਹੜੇ ਨੇ ਠੇਕਾ ਭਰਿਆ ਹੋ ਕਿਹੜੇ ਨੇ ਨਹੀਂ ਭਰਿਆ ਇਹਨਾਂ ਦਾ ਆਪਸ ਵਿੱਚ ਟਕਰਾਅ ਹੋ ਗਿਆ ਤੇ ਹੁਣ ਤਿੰਨੇ ਡੈਥ ਹੋਊਗੀ ਜੀ ਕਿਹੜੀ ਕੰਪਨੀ ਜ਼ਮੀਨ ਹੈ ਸਾਰੇ ਇਹ ਇੰਡੋ ਇੰਡੋਨੇਸ਼ੀਆ ਇੰਡੋਨੇਸ਼ੀਆ ਕੰਪਨੀ ਨੂੰ ਸਰਪੰਚ ਸਾਹਿਬ ਕਿੰਨੇ ਵੇਲੇ ਸੂਚਨਾ ਮਿਲੀ ਸੀ ਤੁਹਾਨੂੰ ਮੈਨੂੰ ਜੀ 7:30 ਵਜੇ ਫਤ ਲੱਗੇਗੀ ਇਹ 7:00 ਨੂੰ ਇਨਫੋਰਮੇਸ਼ਨ ਦਿੱਤੀ ਸੀਗੀ ਕਿੰਨੇ ਜੀ ਮੈਂ ਤੋਂ ਪਹਿਲਾਂ ਪੁਲਿਸ ਉਹ ਖੜੀ ਸੀ ਜੀ ਮੈਂ ਜਦੋਂ ਆਇਆ ਪਿੰਡੋਂ ਇੱਥੇ ਪੁਲਿਸ ਆਈ ਖੜੀ ਸੀਗੀ ਪਰ ਕੀ ਨਾਂ ਦਾਂ ਮੇਰਾ ਅਮਰਿੰਦਰ ਸਿੰਘ ਹੈਪੀ ਪਿੰਡ ਹਸਨਪੁਰ ਜ਼ਿਲ੍ਹਾ ਪਟੇਲਾ ਪ੍ਰਧਾਨ ਕਿਸਾਨੀ ਨੇ ਛੁਡੋਣੀ ਹਾਂ ਸਰ ਜਿਹੜੀ ਇਹ ਕਤਲ ਹੋਇਆ ਇਹਦੇ ਬਾਰੇ ਜਾਣਕਾਰੀ ਦੇ ਦੇ ਇਹ ਪਿੰਡ ਚਤਨਗਰ ਦੀ ਜ਼ਮੀਨ ਹੈ ਜੀ ਇੱਥੇ ਕੰਪਨੀ ਨੇ ਖਰੀਦੀ ਹੋਈ ਹੈ ਇਸ ਤਿੰਨ ਗਾਮੇ ਦੇ ਬੰਦੇ ਦਲਵਾਰ ਸਿੰਘ ਦੇ ਜੱਸੀ ਇਹਨਾਂ ਨੇ ਵੀ ਕੰਪਨੀ ਦੀ ਜ਼ਮੀਨ ਲਈ ਹੋਈ ਹੈ ਜਦਾ ਨਗਰ ਵਾਲਿਆਂ ਨੇ ਵੀ ਲਈ ਹੋਈ ਹੈ ਇਹਨਾਂ ਦਾ ਆਪ ਦੇ ਵਿੱਚ ਕੰਪਨੀ ਦੇ ਜ਼ਮੀਨ ਲੈਣ ਕਰਕੇ ਟਕਰਾਅ ਹੋ ਗਿਆ ਇਹਦੇ ਵਿੱਚ ਤਿੰਨ ਬੰਦੇ ਡੈਥ ਹੋ ਗਈ ਬਾਕੀ ਦੋ ਬੰਦੇ ਜ਼ਖਮੀ ਆ ਬਾਕੀ ਪੁਲਿਸ ਹੈ ਉਹ ਤਤਤੀਸ ਤੇ ਲੱਗੀ ਹੋਈ ਹੈ ਉਹਦਾ ਕਾਰਨ ਪ੍ਰੋਪਰ ਲੱਭਗੇ ਆਪਾਂ ਨੂੰ ਪਤਾ ਲੱਗ ਜਾਵੇ ਵੀ ਕੀ ਕਰਨਾ ਵੈਸੇ ਤਾਂ ਜਿੱਥੇ ਤੱਕ ਹੈ ਵੀ ਕੰਪਨੀ ਦੀ ਜ਼ਮੀਨ ਪਿੱਛੇ ਹੀ ਕਾਰਨ ਹੋਇਆ ਜਿਹੜੀ ਗੱਲ ਹੋਈ ਹੈ ਬਾਕੀ ਸਰਕਾਰਾਂ ਨੂੰ ਸਭ ਪਤਾ ਹੁੰਦਾ ਵੀ ਕਿੱਥੇ ਕੰਪਨੀ ਦਾ ਕਿੱਥੇ ਬੈਠ ਕੇ ਸਮਝੌਤੇ ਕਰੇ ਕਿੱਥੇ ਨਹੀਂ ਇਹ ਆਨ ਵਾਲਾ ਸਮਾਥੇ ਸਰਕਾਰਾਂ ਸਾਡੇ ਵਾਸਤੇ ਚੰਗੀਆਂ ਨਹੀਂ ਹੈਗੀਆਂ ਪਹਿਲਾਂ ਵੀ ਸਰਕਾਰਾਂ ਰਹੀਆਂ ਕਦੀ ਕੰਪਨੀ ਦੇ ਵਿੱਚ ਇੰਟਰਫੇਅਰ ਨਹੀਂ ਹੋਇਆ ਹੁਣ ਕੰਪਨੀ ਦੇ ਵਿੱਚ ਇੰਟਰਫੇਅਰ ਕਰਕੇ ਬੰਦੇ ਨੂੰ ਕੱਢ ਬਾਹਰ ਫੇ ਕਤਲ ਹੋ ਗਿਆ ਇੱਥੇ ਸਾਡੇ ਇਲਾਕੇ ਦੇ ਵਿੱਚ ਇਹ ਆਣੇ ਵਾਲਾ ਸਾਡੇ ਇਲਾਕੇ ਨੂੰ ਤੇ ਸਾਨੂੰ ਆਪ ਦੇਖਣਾ ਪੈਣਾ ਅਸੀਂ ਕੰਪਨੀ ਵਾਲਿਆਂ ਨੂੰ ਚੇਤਾਵਨੀ ਦਿੰਦੇ ਆ ਅਸੀਂ ਆਪ ਆਪਣੀ ਜ਼ਮੀਨ ਬਹਾਵਾਂਗੇ ਜਿੱਥੇ-ਜਿੱਥੇ ਸਾਡੀ ਜ਼ਮੀਨ ਹੈ ਅਸੀਂ ਨਹੀਂ ਬਣ ਦੇਣਾ ਜਿਹੜੇ ਉਹਨਾਂ ਦੇ ਪੋਗੇ ਰੱਖੇ ਹੋਏ ਅੱਗੇ ਭਾਵੇਂ ਐਮਐਲਏ ਹੈ ਕੋਈ ਹੋਰ ਵੀ ਹੈ ਅਸੀਂ ਵਿਰੋਧ ਕਰਾਂਗੇ ਜੇ ਕੱਲ ਨੂੰ ਹੇ ਜੀ ਘਟਨਾ ਬਰਤਪਰੀ ਇੱਥੇ ਸਾਡੇ ਇਲਾਕੇ 'ਚ ਸਾਡਾ ਸਰਕਾਰ ਦੇ ਬਰ ਖਿਲਾਫ ਅਸੀਂ ਧਰਨਾ ਦੇਵਾਂਗੇ ਜੇ ਇਸ ਦੀ ਗੱਲਬਾਤ ਹੋਈ ਅਸੀਂ ਧਰਨਾ ਦੇਵਾਂਗੇ ਸਾਡੇ ਨਾਲ ਨਗਾਮੇ ਦੇ ਸਰਪੰਚ ਵੀ ਇਹ ਵੀ ਬੋਲ ਰਹੇ ਨੇ ਇਹ ਇੰਡੋਨੇਸ਼ੀਆ ਕੰਪਨੀ ਦੀ ਜ਼ਮੀਨ ਹੈ ਕਿਹੜੇ ਕਿਹੜੇ ਬੰਦੇ ਨੇ ਐਸਪੀ ਆਦਾਰ ਇਹ ਦਲਵਗ ਸਿੰਘ ਹੈ ਉਹਦਾ ਬੇਟਾ ਹੈਗਾ ਜਿਸ ਬੀ ਤੁਸੀਂ ਦੱਸੀ ਇੱਕ ਚਦਨਗਰ ਦਾ ਸੱਤਾ ਜੀ न्यूज 89 पंजाब देले राजपुरा तो पत्रकार मोहित कुमार दी खास रिपोर्ट न्यूज 89 पंजाब हर खबर जिदा हो असर